ਅਸੀਂ ਦਰਸ਼ਨ ਕਰਨ ਆਏ ਸੀ ਗੁਰੂ ਘਰਾਂ ਦੇ ਤੇ ਅਸੀਂ ਪਰਸੋਂ ਚੱਲੇ ਸੀ ਸਵੇਰੇ। ਸਾਰੇ ਦਰਸ਼ਨ ਕਰਦੇ ਹੋਏ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਅੱਗੇ ਅਸੀਂ ਅਨੰਦਪੁਰ ਸਾਹਿਬ ਤੇ ਇੱਧਰੋਂ ਅਸੀਂ ਹੁਣ ਲਾਸਟ 'ਚ ਘਾਟ ਸਾਹਿਬ ਗੁਰਦੁਆਰੇ ਤੋਂ ਦਰਸ਼ਨ ਕਰਕੇ ਹੁਣ ਅਸੀਂ ਅੰਮ੍ਰਿਤਸਰ ਨੂੰ ਜਾ ਰਹੇ ਸੀ ਹਰਿਮੰਦਰ ਸਾਹਿਬ ਜੀ। ਤੇ ਰਾਹ 'ਚ ਬ੍ਰੇਕ ਫੇਲ ਹੋ ਗਈ ਗੱਡੀ ਦੀ ਤੇ ਪਹਾੜੀ ਤੋਂ ਉਤਰਦੀ ਪਈ ਸੀ ਗੱਡੀ ਤੇ ਉਹ ਪਲਟ ਗਈ ਹੈ ਜੀ ਗੱਡੀ ਤੇ ਕਾਫੀ ਸੱਟਾਂ ਸਭ ਨੂੰ ਲੱਗੀਆਂ ਨੇ।
ਕਿੰਨੇ ਕੁ ਬੰਦੇ ਵਿੱਚ ਸੀਗੇ ਯਾਤਰੀ?
ਉਹ ਤਕਰੀਬਨ 30 ਜਣੇ ਸੀ ਜੀ, 30 ਕੁ ਜਣੇ ਸੀ, 30 ਲਗਭਗ 31 ਜਣੇ, 30 31 ਜਣੇ ਆ।
ਕਿੰਨੀਆਂ ਕੁ ਲੇਡੀਜ਼ ਸੀਗੀਆਂ ਉਹਦਾ?
ਲੇਡੀਆਂ ਜ਼ਿਆਦਾ ਸੀ, ਲੇਡੀ ਜ਼ਿਆਦਾ ਸੀ, ਅਸੀਂ ਆਦਮੀ ਥੋੜ੍ਹੇ ਘੱਟ ਸੀ, 5-7 ਆਦਮੀ ਸੀ। ਹਾਂਜੀ।
ਤੇ ਜ਼ਖਮੀ ਕਾਫੀ ਹੋ ਗਏ?
ਆ ਜ਼ਖਮੀ ਕਾਫੀ ਹੋ ਗਏ ਨੇ। ਬਾਕੀ ਸਾਡੀ ਵੈਸੇ ਮਦਦ ਬਹੁਤ ਕੀਤੀ ਹੈ ਸਥਾਨਿਕ ਲੋਕਾਂ ਨੇ, ਬਹੁਤ ਮਦਦ ਕੀਤੀ ਸਾਡੀ ਔਰ ਇੱਥੇ ਵੀ ਆ ਕੇ ਸਾਡੀ ਕਾਫੀ ਹਸਪੀਟਲ 'ਚ ਮਦਦ ਹੋਈ ਹੈ।
ਸਾਨੂੰ ਫੋਨ 'ਤੇ ਇਨਫੋਰਮੇਸ਼ਨ ਮਿਲੀ ਸੀ ਬਈ ਘਾਟੇ ਦੇ ਵਿੱਚ ਗੜ੍ਹਸ਼ੰਕਰ Accident ਹੋ ਗਿਆ। ਅਸੀਂ ਪੁਲਿਸ ਸਟੇਸ਼ਨ ਚੌਂਕੀ ਬੀਣੇਵਾਲ ਤੋਂ ਜਲਦੀ ਤੋਂ ਜਲਦੀ ਪਹੁੰਚੇ। ਜਦੋਂ ਮੌਕੇ 'ਤੇ ਦੇਖਿਆ ਤਾਂ ਟਰੱਕ ਪਲਟਿਆ ਹੋਇਆ ਸੀਗਾ, ਟਾਟਾ 407। ਅਸੀਂ ਫਟਾਫਟ ਸਵਾਰੀ ਦਾ ਪ੍ਰਬੰਧ ਕਰਕੇ ਸਾਰੇ ਮਰੀਜ਼ਾਂ ਨੂੰ ਅਤੇ ਸਿਵਲ ਹਸਪਤਾਲ ਗੜ੍ਹਸ਼ੰਕਰ ਪਹੁੰਚਾ ਤਾ ਹੈ ਅਤੇ ਸਾਰੇ ਇਲਾਜ ਅਧੀਨ ਹੈ, ਬਿਲਕੁਲ ਠੀਕ ਹੈ ਅਤੇ ਉਹਨਾਂ ਦਾ ਇਲਾਜ ਚੱਲ ਰਿਹਾ ਸਿਵਲ ਹਸਪਤਾਲ ਗੜ੍ਹਸ਼ੰਕਰ ਵਿਖੇ। ਇਹ ਐਵੇਂ ਲੱਗਦਾ ਜਿੱਦਾਂ ਡਰਾਈਵਰ ਸਾਹਿਬ ਨੇ ਦੱਸਿਆ, ਡਰਾਈਵਰ ਬਿਲਕੁਲ ਠੀਕ ਹੈ ਅਤੇ ਉਹਨਾਂ ਨੇ ਦੱਸਿਆ ਹੈ ਵੀ ਬ੍ਰੇਕ ਫੇਲ੍ਹ ਹੋ ਗਈ ਸੀ, ਜਿਸ ਕਰਕੇ ਨਾ ਗੱਡੀ ਬੇਕਾਬੂ ਹੋ ਗਈ। ਜਾਂ ਲਿਆਂਦਾ ਹੋਇਆ ਹੈ ਸਿਵਲ ਹਸਪਤਾਲ ਗੜ੍ਹਸ਼ੰਕਰ ਵਿਖੇ, ਉਹਨਾਂ ਦਾ ਇਲਾਜ ਚੱਲ ਰਿਹਾ, ਸਾਰੇ ਬਿਲਕੁਲ ਠੀਕ ਹੈ ਤਕਰੀਬਨ।
ਖੱਡ 'ਚ ਡਿੱਗੀ ਸੀ ਗੱਡੀ?
ਨਹੀਂ ਨਹੀਂ ਨਹੀਂ, ਰੋਡ 'ਤੇ ਹੀ ਪਲਟ ਗਈ ਸੀਗੀ। ਹਾਂਜੀ, ਰੋਡ ਜ਼ਿਆਦਾ ਸੀ ਅਤੇ ਉਹਦੇ ਕਰਕੇ ਨਾ ਪਿੱਛੇ ਦੇ ਦੂਸਰੇ ਕਰਕੇ ਲੋਡ ਜ਼ਿਆਦਾ ਹੋਣ ਕਰਕੇ। ਮਰੀਜ਼ ਸਾਰੇ ਟੋਟਲ ਲਗਭਗ ਦੱਸਿਆ ਜਾਂਦਾ ਹੈ ਵੀ 30-35 ਸਵਾਰੀਆਂ ਸੀਗੀਆਂ। ਹਾਂਜੀ, ਜ਼ਖਮੀ ਹੈਗੇ ਆ 7-8 ਹੈਗੇ ਆ ਜ਼ਖਮੀ, ਬਾਕੀ ਤਕਰੀਬਨ ਠੀਕ ਹੈ ਜੀ।
ਸਾਡੇ ਕੋਲ Accident ਆਇਆ ਸੀਗਾ, ਮਾਸ ਕੈਜੁਅਲਟੀ ਆਈ ਸੀ, ਅਰਾਊਂਡ 20-25 ਪੇਸ਼ੈਂਟ ਸੀਗੇ ਜੀ, ਜਿਨ੍ਹਾਂ ਦਾ ਸਾਡੀ ਸਾਰੀ ਟੀਮ ਵੱਲੋਂ ਇੱਕਦਮ ਕਾਲ ਗਈ ਤੇ ਐਮਰਜੈਂਸੀ ਸਾਰੇ ਡਾਕਟਰਸ ਤੇ ਸਾਰਾ ਸਾਡਾ ਮੈਡੀਕਲ ਸਟਾਫ, ਸਾਡੇ ਸਫਾਈ ਸੇਵਕ ਸਾਰੇ ਪਹੁੰਚ ਗਏ ਸੀਗੇ ਤੇ ਆਪਾਂ ਜਲਦੀ ਤੋਂ ਜਲਦੀ ਆਪਾਂ ਇਲਾਜ ਸ਼ੁਰੂ ਕਰ ਦਿੱਤਾ ਤੇ ਜੋ ਵੀ ਲੋੜਵੰਦ ਸੀਗੇ, ਜਿਹੜਾ ਜ਼ਿਆਦਾ ਸੀਰੀਅਸ ਪੇਸ਼ੈਂਟ ਸੀਗੇ, ਆਪਾਂ ਪੀਜੀਆਈ ਰੈਫਰ ਕਰ ਦਿੱਤੇ ਹੋਏ ਆ। 108 ਐਂਬੂਲੈਂਸ ਨੂੰ ਜਦੇ ਕਾਲ ਕਰਕੇ ਸਾਰਾ ਕੁਝ ਫੇਸਸ ਸਕੀਮ ਦੇ ਅੰਡਰ ਸਾਰਾ ਕੰਮ ਹੋ ਗਿਆ ਸੀਗਾ ਜੀ।